ਸਰਨ।
ਹਾਂਜੀ।
ਕੀ ਕਰਨ ਡਈ ਆ?
ਕੁਛ ਨਹੀਂ, ਬਸ ਬੈਠੀ ਵੇਲੀ।
ਆ ਤੈਨੂੰ ਇੱਕ ਖੁਸ਼ਖਬਰੀ ਦੱਸਾਂ?
ਦੱਸੋ।
ਡੈਡੀ ਮੰਨ ਗਏ ਬੁਲਟ ਵੱਲੋਂ, ਡੈਡੀ ਆਂਦੇ ਲੈ ਦੇਣਾ ਵਾ।
ਹੱਦ ਹੋ ਗਈ ਤੁਹਾਡੇ ਵਾਲੀ। ਨਹੀਂ, ਤੁਹਾਨੂੰ ਕਿਹਾ ਸੀ ਵੀ ਹਜੇ ਬੁਲਟ ਦੇ ਖੜੇ ਨਾ ਪਾਓ, ਉਹਨੂੰ ਰਹਿਣ ਦਿਓ, ਘਰ ਬਾਰੇ ਸੋਚੋ ਕੁਛ।
ਲੈ ਤੇ ਘਰ ਹੀ ਰਹਿਣ ਡੇ, ਕਿੱਥੇ ਰਹਿਣ ਡੇ?
ਨਹੀਂ, ਤੁਹਾਨੂੰ ਪਤਾ ਹੈਗਾ ਵੀ ਨਿੱਤ ਤੇ ਕਲੇਸ਼ ਰਹਿੰਦਾ ਘਰ 'ਚ।
ਤੇ ਤੈਨੂੰ ਮੈਂ ਉਦੋਂ ਦੱਸਿਆ ਸੀਗਾ ਵੀ ਮੁੰਡਾ ਮੇਰਾ ਯਾਰ ਦੋਸਤ ਵਾ ਤੇ ਉਹਨੂੰ ਬਾਹਰ ਜਾਣਾ ਸੀਗਾ ਤੇ ਉਹਨੂੰ ਲੋੜ ਹੀ ਪੈਸਿਆਂ ਦੀ ਤਾਂ ਕਰਕੇ, ਠੀਕ ਆ? ਤੇ ਜੇ ਉਦਾਂ ਵੀ ਉਹ ਮੰਗ ਲੈਂਦਾ ਤੇ ਜੇ ਆਪਾਂ ਬੁਲਟ ਨਾ ਵੀ ਰੱਖਣਾ ਹੁੰਦਾ ਤੇ ਉਹਨੂੰ ਜੇ ਪੈਸੇ ਦੇਣੇ ਪੈਂਦੇ ਤੇ ਫੇਰ ਉਹ ਤੇ ਵਿਚਾਰੇ ਨੇ ਕਿਹਾ ਵੀ ਚੱਲ ਬੁਲਟ ਮੇਰੇ ਕੋਲ ਨਵਾਂ ਲੱਗਾ ਵਾ, ਉਹ ਤੂੰ ਰੱਖ ਲਾ ਤੇ ਮੈਨੂੰ ਪੈਸੇ ਦੇ ਦੇ। ਤੇਰਾ ਦਿਮਾਗ ਖਰਾਬ ਆ, ਤੇਰੇ ਨਾਲ ਤੇ ਕੋਈ ਫਾਇਦਾ ਹੀ ਨਹੀਂ ਗੱਲ ਕਰਨ ਦਾ। ਮੈਂ ਤਾਂ ਕਿਹਾ ਵੀ ਖੁਸ਼ ਹੋਵੇਗੀ।
ਨਹੀਂ, ਖੁਸ਼ ਕੀ ਹੋਣਾ, ਤੁਹਾਨੂੰ ਨਹੀਂ ਪਤਾ ਵੀ ਘਰ ਘੁਰ ਵੀ ਬਣਾਉਣਾ ਵਾ ਹੁਣ। ਕਿ ਬੰਨੇ ਥਾਂ ਵੇਖੋ ਤੇ ਤਾਂ ਘਰ ਬਣਾਓ ਜੇ ਹੈਗੇ ਆ ਚਾਰ ਕਿੱਲੇ।
ਉਹ ਜਾ ਬਹਿ ਆਰਾਮ ਨਾਲ, ਤੈਨੂੰ ਜ਼ਿਆਦਾ ਫਿਕਰ ਵਾ ਘਰ ਦਾ, ਜਿਨ੍ਹਾਂ ਨੇ ਪਾਉਣਾ ਵਾ ਉਹਨਾਂ ਨੂੰ ਨੀ ਕੋਈ ਗੱਲ।
ਆਹ ਸੱਚ। ਨਹੀਂ, ਰੋਜ਼ ਕਲੇਸ਼ ਪਿਆ ਰਹਿੰਦਾ, ਉਹ ਚੰਗਾ ਵਾ। ਜਿੰਨਾ ਚਿਰ ਇੱਕ ਦੂਜੇ ਦਾ ਸਿਰ ਨਾ ਨਾ ਪਾੜਿਆ ਤੁਸੀਂ, ਓਨਾ ਚਿਰ ਨਹੀਂ ਕੋਈ ਚੱਜ ਦਾ ਕੰਮ ਕਰਨਾ। ਜੇ ਬਹੁਤੀ ਗੱਲ ਵਾ, ਨਹੀਂ ਜੇ ਬਹੁਤੀ ਗੱਲ ਵਾ, ਜੇ ਉਹਨੇ ਵੇਚਣਾ ਵਾ ਤੇ ਆਪਣੇ ਕਿਸੇ ਦੋਸਤ ਨੂੰ ਦਵਾ ਦੋ ਹਾਂ, ਹੋਰ ਵੀ ਤਾਂ ਪਿੰਡੋਂ ਕਿਸੇ ਨੇ ਲੈਣਾ ਹੀ ਹੋਣਾ ਵਾ।
ਤੇਰਾ ਦਿਮਾਗ ਖਰਾਬ ਆ। ਉਹ ਯਾਰ ਉਹਨੇ ਸਾਰੇ ਪਾਸੇ ਪਤਾ ਕੀਤਾ ਵਾ, ਉਹਨੂੰ ਪੈਸੇ ਚਾਹੀਦੇ ਸੀ ਐਮਰਜੈਂਸੀ, ਠੀਕ ਆ? ਸਿਰ ਪੱਟਣਗੇ, ਜਿੱਦਣ ਸਿਰ ਪੱਟਣਗੇ ਉਦਣ ਵੇਖ ਲਾਂਗੇ ਕੀ ਬਣਦਾ ਵਾ। ਜ਼ਿਆਦਾ ਸਿਆਣੀ ਨਾ ਬਣ ਤੂੰ, ਤੇਰੇ ਨਾਲ ਤੇ ਫਾਇਦਾ ਹੀ ਕੋਈ ਨਹੀਂ ਗੱਲ ਕਰਨ ਦਾ। ਮੈਂ ਆਇਆ ਵੀ ਮੈਂ ਚੱਲ ਦੱਸਦਾ ਵਾ ਇਹਨੂੰ ਤੇ ਅੱਗੇ ਹੋਰ ਸਲਾਹਾਂ ਦੇਣ ਡਈ ਆ।
ਕਰ ਲਓ ਮਰਜ਼ੀ ਆਪਣੀਆਂ। ਜੇ ਮੈਂ ਕੋਈ ਚੀਜ਼ ਮੰਗ ਲਾਂ ਨਾ, ਅੱਗੋਂ ਤੁਸੀਂ ਵੀਹ ਵੀਹ ਗੱਲਾਂ ਸੁਣਾਉਂਦੇ ਜੇ। ਹੁਣ ਇਹਦੇ ਜੋਗੇ ਪੈਸੇ ਇੰਨੇ ਹੈਗੇ ਆ, ਉੱਤੋਂ ਤੇਲ ਕਿੰਨਾ ਖਾਣਾ ਇਹਨੇ।
ਤੇ ਫੇਰ ਜੇ ਲਵਾਂਗੇ ਤੇ ਕੀ ਗੱਲ, ਤੇਲ ਖੋਲਣ ਲੱਗਾ ਰਹੂਗਾ? ਨਾਲੇ ਤੈਨੂੰ ਚੰਗਾ ਭਲਾ ਪਤਾ ਸੀਗਾ ਵੀ ਮੈਂ ਲੈਣਾ ਵਾ ਬੁਲਟ, ਉਦਾਂ ਦੋ ਸਾਲ ਹਟ ਕੇ ਲੈਣਾ ਸੀਗਾ, ਤੇ ਹੁਣ ਜੇ ਮਿਲ ਰਿਹਾ ਵਾ, ਸਸਤਾ ਮਿਲ ਗਿਆ ਵਾ, ਤੇ ਫੇਰ ਕੀ ਹੋ ਗਿਆ ਵਾ ਜੇ ਲੈ ਲਿਆ ਤੇ? ਤੇ ਬਾਕੀ ਤੈਨੂੰ ਕਿਹੜੀ ਚੀਜ਼ ਤੋਂ ਮਨਾ ਕੀਤਾ ਵਾ? ਤੈਨੂੰ ਜੀ ਮਿਲਦੀਆਂ ਨੀ ਚੀਜ਼ਾਂ ਜਿਹੜੀ ਤੂੰ ਕਹਿੰਦੀ ਹੈ?
ਜਾਓ ਕਰੋ ਮਰਜ਼ੀ ਆਪਣੀਆਂ, ਤੁਸੀਂ ਕਿਹੜਾ ਕਿਹਨੂੰ ਵਾਰੇ ਆਉਣ ਦੇਣਾ ਵਾ।
ਮਰਜ਼ੀਆਂ ਕਰੋ ਆਪਣੀਆਂ।
ਹੱਦ ਹੋ ਗਈ ਇਹਨਾਂ ਵਾਲੀ।
ਕੋਈ ਫਾਇਦਾ ਨਹੀਂ ਇਹਨਾਂ ਨਾਲ ਗੱਲ ਕਰਨ ਦਾ। ਮੈਂ ਸਗੋਂ ਕਹਿਣ ਡਿਆ ਵੀ ਚੱਲ ਸਰਨ ਨੂੰ ਦੱਸਦਾ ਵਾ, ਇਹਨੇ ਖੁਸ਼ ਹੋਣਾ ਵਾ, ਤੇ ਅੱਗੇ ਮੈਨੂੰ ਹੋਰ ਸਲਾਹਾਂ ਦੇਣ ਡਈ ਆ। ਸਦੈਣ ਜੀ ਵੀ ਇਹ ਸਗੋਂ ਖੁਸ਼ ਹੋ ਤੂੰ ਵੀ ਆਪਾਂ ਦੋਵੇਂ ਜਾਣੇ ਬਹਿ ਕੇ ਬੁਲਟ ਤੇ ਜਾਇਆ ਕਰਾਂਗੇ, ਤੇ ਨਾਲੇ ਡੈਡੀ ਨੇ ਲੈ ਕੇ ਦਿੱਤਾ ਵਾ, ਇਹ ਚ ਕਿਹੜੀ ਗੱਲ ਵਾ? ਜੇ ਡੈਡੀ ਨਾ ਲੈ ਕੇ ਦਿੰਦੇ ਫਿਰ ਹੋਰ ਗੱਲ ਸੀ। ਦਿਮਾਗ ਹੀ ਹੈ ਨਹੀਂ ਇਹਦਾ, ਜਨਾਨੀਆਂ ਵਾਲੀਆਂ ਗੱਲਾਂ ਇਹਨਾਂ ਦੀਆਂ। ਚੰਗਾ ਨਾ ਖੁਸ਼ ਹੋਣਾ ਹੀ ਹੋਣਾ ਤੇ।
ਮੰਮੀ ਜੀ, ਕੀ ਡੇ ਜੇ ਕਰਨ?
ਪੁੱਤ, ਸਬਜ਼ੀ ਨੂੰ ਲੱਗੀ ਓ ਤੜਕਾ ਲਾਉਣ, ਮੁੜ ਕੇ ਤੇਰੇ ਡੈਡੀ ਨੇ ਰੋਟੀ ਮੰਗਣ ਡਿਆ ਆਪਣਾ, ਤੇ ਮੈਂ ਕਿਹਾ ਚੱਲ ਤੂੰ ਵੀ ਕੰਮ ਕਰਨ ਡਈ ਆ ਤੇ ਚੱਲ ਮੈਂ ਵੀ ਬਹਿ ਕੇ ਕੀ ਕਰਨਾ, ਮੈਂ ਵੀ ਕੋਈ ਨਾ ਕੋਈ ਕੰਮ ਕਰਾਣਾ ਤੇਰੇ ਨਾਲ।
ਚਲ ਉਹ ਤੇ ਠੀਕ ਆ, ਤੇ ਨਾਲੇ ਮੰਮੀ ਤੁਸੀਂ ਸਨੀ ਨੂੰ ਸਮਝਾਓ ਹਾਂ।
ਹੁਣ ਕੀ ਹੋ ਗਿਆ ਵਾ?
ਮੋਟਰਸਾਈਕਲ ਦੀ ਜਿੱਦ ਲੈ ਕੇ ਬੈਠੇ ਆ, ਕਹਿੰਦੇ ਵੀ ਮੈਂ ਲੈਣਾ ਹੀ ਲੈਣਾ ਵਾ, ਡੈਡੀ ਨੇ ਵੀ ਹਾਂ ਕਰਤੀ ਆ।
ਤੇ ਫਿਰ ਕੀ ਹੋ ਗਿਆ ਡੈਡੀ ਨੇ ਹਾਂ ਕਰਤੀ? ਅਸੀਂ ਕਾਹਦੇ ਵਾਸਤੇ ਕਮਾਈ ਕਰਨੀ ਜੇ ਨਿਆਣਾ ਮੁੰਡਾ ਹੀ ਤਰਲੇ ਲੈਂਦਾ ਰਿਹਾ।
ਤੇ ਦੱਸ ਮੰਮੀ, ਚੰਗਾ ਥੋੜਾ ਵਾ, ਸਗੋਂ ਪੈਸੇ ਜੇ ਹੈਗੇ ਆ ਚਾਰ ਛਿੱਲੜ ਤੇ ਉਹਨੂੰ ਇਕੱਠੇ ਕਰਕੇ ਘਰ ਦਾ ਵੇਖੋ ਹਾਂ ਕਿਤੇ, ਤੁਹਾਨੂੰ ਪਤਾ ਤਾਂ ਹੈਗਾ ਕੀ ਬਣਦਾ ਵਾ।
ਉਹ ਵੀ ਜੇ ਤੇਰੇ ਪਿਓ ਨੇ ਹਾਂ ਕੀਤੀ ਆ ਨਾ ਤੇ ਚੁੱਪ ਕੀਤੀ ਰਹੋ। ਉਹ ਮੈਨੂੰ ਬੜੇ ਚਿਰਾਂ ਦਾ ਕਹਿੰਦਾ ਸੀ ਤੇ ਮੈਂ ਉਹਨੂੰ ਸਮਝਾਉਂਦੀ ਹਾਂ ਤੇ ਮੇਰੀ ਮੰਨਦਾ ਹੀ ਨਹੀਂ। ਪਤਾ ਨਹੀਂ ਉਹਦੇ ਮਨ ਮੇਰ ਕਿੱਦਾਂ ਪੈ ਗਈ ਤੇ ਤੂੰ ਹੁਣ ਭਾਨੀ ਪਾ ਦੇ ਵਿੱਚ। ਕੁਛ ਨਹੀਂ ਹੁੰਦਾ, ਉਹਦੇ ਵਾਸਤੇ ਕਮਾਈ ਕਰਨ ਦੇ, ਜੇ ਉਹਨੇ ਨਹੀਂ ਆਪਣਾ ਸ਼ੌਕ ਪੂਰਾ ਕਰਨਾ ਤਾਂ ਸਾਡੀ ਕਮਾਈ ਦਾ ਕੀ ਫਾਇਦਾ?
ਦੱਸ ਮੰਮੀ, ਤੁਹਾਨੂੰ ਪਤਾ ਤਾਂ ਹੈਗਾ ਵੀ ਘਰ 'ਚ ਕੀ ਕੋ ਬਣਦਾ, ਮੈਂ ਤਾਂ ਕਰਕੇ ਕਹਿੰਨੀ ਆ।
ਉਹ ਨਾ ਤੂੰ ਗੱਲ ਜਾ ਮੇਰੀ ਧੀ, ਪੁੱਤ ਕੋਈ ਗੱਲ ਨਹੀਂ, ਮੈਂ ਮੰਨਨੀ ਆ ਤੇਰੀ ਮਜਬੂਰੀ ਵੀ ਸਮਝਣੀ ਆ। ਕੋਈ ਨਹੀਂ, ਜਿਹੜੀ ਚੀਜ਼ ਵੀ ਤੂੰ ਕਹੇਂਗੀ ਨਾ ਮੈਂ ਤੈਨੂੰ ਉਹ ਵੀ ਲੈ ਦਾਂਗੀ ਤੇ ਤੂੰ ਉਹਦੀ ਰੀਝ ਜਿਹੜੀ ਆ ਨਾ ਉਹਦੀ ਹੋ ਲੈਂਦੇ ਮੇਰੀ ਧੀ, ਨਾ ਉਹਨੂੰ ਕਹਿ।
ਮੈਂ ਦੱਸ ਮੈਂ ਕਿਹੜਾ ਕਹਿੰਨੀ ਆ ਵੀ ਨਹੀਂ ਕੋਈ ਚੀਜ਼। ਮੰਮੀ ਮੈਂ ਕੀ ਲੈਣਾ ਵਾ, ਮੈਂ ਤੇ ਨਾ ਰੋਜ਼ ਰੋਜ਼ ਦੀ ਲੜਾਈ ਤੋਂ ਡਰਦੀ ਆ। ਜਦੋਂ ਲੜ ਬੋਲਦੇ ਆ ਨਾ ਕੁਛ, ਮੈਨੂੰ ਬੜਾ ਗੁੱਸਾ ਚੜਦਾ ਫਿਰ।
ਜੇ ਇੱਕ ਸ਼ਦਾਈ ਹੋਏ ਨਾ ਤੇ ਸਾਰੇ ਨਹੀਂ ਪੁੱਤ ਸ਼ਦਾਈ ਹੋ ਜਾਂਦੇ ਹੁੰਦੇ। ਕੋਈ ਗੱਲ ਨਹੀਂ, ਜੇ ਤੇਰੇ ਪਿਓ ਨੂੰ ਇੱਕ ਵਾਰੀ ਕਹਿ ਤਾ ਨਾ ਕਿ ਨਾ ਲੈ ਕੇ ਦੇਈਏ ਤੇ ਦੂਜੀ ਵਾਰੀ ਉਹਨੇ ਲੱਤ ਨਹੀਂ ਲਾਉਣੀ ਹੈਗੀ। ਇਹਨੇ ਫੇਰ ਮੇਰੇ ਮਗਰ ਲੜਦਾ ਰਿਹਾ ਕਰਨਾ ਵੀ ਮੰਮੀ ਤੂੰ ਮਨਾ, ਮੰਮੀ ਤੂੰ ਮਨਾ। ਨਾਲੇ ਨਿਆਣਿਆਂ ਨੂੰ ਜਦੋਂ ਸ਼ੌਂਕ ਹੋਏ ਨਾ ਤੇ ਜੇ ਪੁੱਤ ਮਾਂ ਪਿਓ ਨੇ ਨਹੀਂ ਪੂਰਾ ਕਰਨਾ ਤੇ ਕਿੰਨੇ ਕਰਨਾ ਵਾ? ਜਦੋਂ ਉਹ ਲੋਕਾਂ ਨੂੰ ਵੇਂਹਦਾ ਨਾ ਬੁਲਟ ਤੇ ਜਾਂਦੇ ਨੂੰ, ਉਸੇ ਵੇਲੇ ਮੈਨੂੰ ਕਹਿ ਦਿੰਦਾ ਮੰਮੀ ਸਾਡੀ ਕਮਾਈ ਕਿੱਥੇ ਜਾਂਦੀ ਆ, ਜੇ ਸਾਨੂੰ ਵੀ ਇਹ ਚੀਜ਼ ਲੈ ਕੇ ਦਿਓ, ਅਸੀਂ ਵੀ ਆਪਣੀ ਰੀਝ ਲਾ ਲਈਏ। ਚੱਲ ਕੋਈ ਗੱਲ ਨਹੀਂ ਪੁੱਤ, ਇੱਕ ਸਰਫੇ ਦਾ ਮੇਰਾ ਪੁੱਤ ਵਾ, ਰੀਝਾਂ ਲਾਉਣ ਦੇ ਮੈਨੂੰ ਤੇ ਨਾ ਡੱਕਿਆ ਕਰ, ਕੋਈ ਗੱਲ ਨੀ।
ਮੈਂ ਤਾਂ ਮੰਮੀ ਤੁਹਾਡੇ ਵੱਲ ਆਈ ਆ ਵੀ ਚੱਲ ਤੁਸੀਂ ਸਮਝਾਓਗੇ, ਹੁਣ ਤੁਸੀਂ ਵੀ ਇਦਾਂ ਦੀਆਂ ਗੱਲਾਂ ਕਰਦੇ ਜੇ ਫਿਰ।
ਕੁਛ ਨਹੀਂ ਹਾਲ ਤੇਰਾ ਵੀ, ਕੋਈ ਗੱਲ ਨਹੀਂ, ਤੂੰ ਵੀ ਆਪਣੇ ਪੇਕੇ ਜਾਇਆ ਕਰੂੰਗੀ, ਤੇਰਾ ਵੀ ਟੌਰ ਬਣਿਆ ਕਰੂਗਾ ਵੀ ਬੁਲਟ ਤੇ ਆਉਂਦੇ ਆ। ਹੈਂ
ਉਹਨੂੰ ਟੋਰ ਨੂੰ ਕੀ ਕਹਿਣਾ ਵਾ, ਇਹ ਮੁੜ ਕੇ ਜਦੋਂ ਘਰ ਚ ਕਲੇਸ਼ ਪੈ ਜਾਂਦਾ ਟੋਰ ਰਹਿ ਜਾਂਦਾ ਉੱਥੇ ਮੁੜ ਕੇ ਕੋਈ।
ਵੀ ਅਸੀਂ ਕਿਹੜੇ ਇੱਥੇ ਪੈਸੇ ਚੁੱਕ ਕੇ ਚੀਜ਼ਾਂ ਲੈਣੇ ਆ, ਸਾਡੇ ਕੋਲ ਹੈਗੇ ਨੇ। ਇਹ ਤਾਂ ਹੁੰਦੀ ਲੜਾਈ ਤੇ ਤਾਂ ਹੁੰਦੀ ਜੇ ਅਸੀਂ ਚੁੱਕ ਕੇ ਕਰੀਏ ਖਰਚੇ।
ਚੱਲ ਠੀਕ ਆ ਫਿਰ, ਵੇਖ ਲਓ ਜਿੱਦਾਂ ਕਰਨਾ।
ਜਾ ਮੇਰੀ ਧੀ ਤੂੰ ਕੰਮ ਕਰ, ਕੋਈ ਗੱਲ ਨਹੀਂ।
ਚੰਗਾ।
ਦੱਸ ਇਹਨੂੰ ਨਿਆਣੇ ਨੂੰ ਵੀ ਮੈਂ ਕੀ ਕਹਾਂ? ਤੇ ਡੈਣੇ ਹੁਣ ਜੇ ਤੈਨੂੰ ਮੈਂ ਦੱਸਾਂ, ਉਹਨੇ ਤਾਂ ਗੋਡੇ ਗੋਡੇ ਘਰ ਚ ਪਾਇਆ ਕਪੱਤ ਤੇ ਤੂੰ ਵੀ ਮੁੜ ਕੇ ਉਹਦੇ ਗਲ ਪਏਂਗੀ ਤੇ ਘਰ ਚ ਪੈ ਜਾਏਗੀ ਲੜਾਈ। ਦਫਾ ਹੋਣ ਦੇ, ਜੇ ਆਂਦਾ ਵਾ ਤਾਂ ਲੈ ਲੈਂਦੇ ਹਨ।
ਨਵਦੀਪ, ਮੇਰੀ ਗੱਲ ਸੁਣ, ਇੱਕ ਕੰਮ ਕਰ ਹਾਂ।
ਦੱਸੋ।
ਜਾਂ ਭਲਾ ਅੰਦਰ ਤਾਈ ਹੁਣਾਂ ਵਾਲੇ ਕੋਈ ਗੱਲ ਚੱਲਣ ਡਈ ਏ, ਲੜਨ ਡਏ ਨੇ, ਪਤਾ ਤਾਂ ਕਰੀਏ ਗੱਲ ਕੀ ਏ।
ਹੂੰ ਹਾਏ, ਤੇ ਤੁਸੀਂ ਕਿਹੜੀ ਗੱਲੋਂ ਇੰਨੇ ਖੁਸ਼ ਹੋਂਦੇ ਹੋ?
ਕਿਉਂ ਖੁਸ਼ ਨਹੀਂ ਹੋਣਾ ਹੋਰ?
ਪਿੰਦਰ, ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ ਵਾ, ਜਦੋਂ ਕੋਈ ਲੜਦਾ ਹੋਏ ਨਾ ਤੇ ਖੁਸ਼ ਨਹੀਂ ਹੋਈਦਾ ਹੁੰਦਾ।
ਆਪ ਵੇਖਿਆ ਕਿੱਦਾਂ ਕਰਦੇ ਨੇ ਸਾਡੇ ਨਾਲ, ਖੁਸ਼ ਨਹੀਂ ਹੋਈਦਾ ਇੱਥੇ।
ਪਿੰਦਰ, ਤੁਸੀਂ ਕਿੱਦਾਂ ਦੇ ਹੋ ਗਏ ਹੋ? ਪਹਿਲਾਂ ਤਾਂ ਤੁਸੀਂ ਏਦਾਂ ਕਰਦੇ ਨਹੀਂ ਹੁੰਦੇ। ਮੰਮੀ ਦੀਆਂ ਗੱਲਾਂ ਸੁਣ ਸੁਣ ਕੇ ਨਾ ਤੁਸੀਂ ਵੀ ਮੰਮੀ ਵਰਗੇ ਹੁੰਦੇ ਜਾਂਦੇ ਹੋ।
ਉਹ ਕਿਤੇ ਨਹੀਂ ਹੋ ਗਿਆ, ਸ਼ਦਾਈ ਬਣਿਆ ਰਹੀਏ ਫੇਰ ਠੀਕ ਆ। ਤੇ
ਤੇ ਇੰਨੀ ਖੁਸ਼ ਹੋਣ ਦੀ ਕੀ ਲੋੜ ਆ? ਅਗਲੇ ਆਪਣੇ ਜੋ ਮਰਜ਼ੀ ਗੱਲ ਕਰਨ ਦੇ, ਹੁਣ ਸਾਨੂੰ ਕੀ ਲੋੜ ਪੁੱਛਣ ਦੀ?
ਜਾਂ ਤੂੰ ਭਲਾ ਭਾਬੀ ਨਾਲ ਕਰ ਗੱਲ, ਉਹਨੇ ਤੈਨੂੰ ਦੱਸ ਦੇਣਾ ਈ।
ਮੈਂ ਤੇ ਪਿੰਦਰ ਕਦੇ ਵੀ ਨਹੀਂ ਜਾਂਦੀ ਹੈਗੀ, ਮੈਂ ਨਾ ਉਹਨਾਂ ਨੂੰ ਕੋਈ ਗੱਲ ਪੁੱਛਣੀ ਹੈਗੀ ਹੈ। ਤੇ ਮੈਂ ਤੁਹਾਨੂੰ ਵੀ ਇਹੋ ਸਲਾਹ ਦਿੰਦੀ, ਐਵੇਂ ਕਿਸੇ ਦੇ ਕੰਮ ਵਿੱਚ ਇੰਨੀ ਦਖਲਅੰਦਾਜ਼ੀ ਨਹੀਂ ਦੇਈਦੀ ਹੁੰਦੀ। ਜੋ ਮਰਜ਼ੀ ਕਰਦੇ ਰਹਿਣ, ਸਾਨੂੰ ਕੀ ਲੱਗੇ।
ਅੱਛਾ ਭਰਾ, ਮੈਂ ਨਾ ਮੈਂ ਆਪ ਕੀ ਜਾਣਾ ਉੱਥੇ, ਸੋਨੂੰ ਤਾਂ ਮੈਂ ਵੀ ਸੁਣ ਸਕਦਾ ਵਾਂ।
ਤੁਸੀਂ
ਮੈਂ ਪਰ ਇਦਾਂ ਚੰਗਿਆਂ ਨਹੀਂ ਲੱਗੀਦਾ, ਤੂੰ ਜਾ ਕੇ ਭਾਬੀ ਨਾਲ ਗੱਲ ਕਰ ਸਕਦੀ ਹੈ।
ਏਦਾਂ ਪਿੰਦਰ ਨਹੀਂ ਚੰਗੇ ਲੱਗੀਦਾ ਜਿੱਦਾਂ ਦੇ ਕੰਮ ਤੁਸੀਂ ਕਰਦੇ ਹੋ।
ਉਹ ਚੰਗਾ ਯਾਰ, ਠੀਕ ਉਹ ਠੀਕ ਆ, ਨਹੀਂ ਕਰਦਾ।
ਆਪਣੇ ਘਰ ਵੱਲ ਧਿਆਨ ਦੇਈਦਾ ਹੁੰਦਾ, ਕਿਸੇ ਵੱਲ ਥੋੜੀ ਧਿਆਨ ਦੇਈਦਾ ਵੀ ਕੋਈ ਕੀ ਕਰਨ ਦਿਆ ਵਾ। ਇਹ ਥੋੜੀ ਵੀ ਕਿਸੇ ਦਾ ਮੂੰਹ ਲਾ ਲਓ ਤੇ ਚਪੇੜਾ ਮਾਰ ਮਾਰ ਆਪਣਾ ਵੀ ਕਰ ਲਈਦਾ ਵਾ। ਹੱਦ ਹੋ ਗਈ ਤੁਹਾਡੇ ਵਾਲੀ।
ਤਾਂ ਫੋਨ ਆਇਆ ਸੀਗਾ ਤੇ ਮੇਰੇ ਕੋਲ ਚੁੱਕਿਆ ਨਹੀਂ ਗਿਆ ਤੇ ਹੁਣ ਆਪ ਨਹੀਂ ਚੁੱਕਣ ਡਿਆ ਫੋਨ ਵੇ। ਹੈਲੋ, ਹਾਂਜੀ ਹਾਂਜੀ, ਕੀ ਹਾਲ ਜੇ? ਉਹ ਯਾਰ ਫੋਨ ਆਹੋ ਤੂੰ ਕੀਤਾ ਸੀਗਾ ਤੇ ਫੋਨ ਮੇਰੇ ਕੋਲ ਚੁੱਕਿਆ ਨਹੀਂ ਗਿਆ। ਹੋਰ ਠੀਕ ਠਾਕ? ਹਾਂ ਵਧੀਆ ਵਧੀਆ। ਹਾਂਜੀ ਦੱਸੋ। ਉਹ ਨਹੀਂ ਨਹੀਂ, ਦੱਸਾਂ ਕਿ ਅੱਜ ਨਹੀਂ ਉਹ ਆਇਆ ਜਾਣਾ ਤੇ ਤੂੰ ਇਦਾਂ ਕਰ, ਉਹ ਚੱਲ ਕੋਈ ਗੱਲ ਨਹੀਂ, ਉਹ ਆਪਾਂ ਲੈ ਆਵਾਂਗੇ। ਅੱਜ ਡੈਡੀ ਘਰ ਹੈ ਨਹੀਂਗੇ, ਡੈਡੀ ਨੇ ਕਿਤੇ ਜਾਣਾ ਸੀਗਾ। ਬਾਕੀ ਨਾ ਤੂੰ ਟੈਨਸ਼ਨ ਲੈ ਬੁਲਟ ਦੀ, ਕੋਈ ਨਹੀਂ, ਉਹ ਤੂੰ ਲੱਗਾ ਰਹਿਣ ਦੇ ਘਰੇ ਹੀ, ਆਪਾਂ ਕੱਲ ਲੈ ਜਾਂਗੇ। ਤੇ ਇਹ ਆ ਕਿ ਤੂੰ ਆਪਣਾ ਨਾ ਮੈਨੂੰ ਸਕੈਨਰ ਸੈਂਡ ਕਰੀ ਗੂਗਲ ਪੇ ਦਾ, ਤੇ ਮੈਂ ਤੈਨੂੰ ਪੈਸੇ ਪਾ ਦਿੰਦਾ ਵਾ। ਓਏ ਆਹੋ ਆਹੋ, ਟੈਨਸ਼ਨ ਨਾ ਲੈ ਤੂੰ, ਉਹ ਡੈਡੀ ਮੰਨਿਆ ਵਾ, ਮੰਮੀ ਵੀ ਮੰਨੀ ਆ, ਘਰ ਦੇ ਮੇਰੇ ਮੰਨੇ। ਮੈਂ ਉਹਨਾਂ ਨੂੰ ਦੱਸੀ ਸੀ ਗੱਲ ਸਾਰੀ, ਮੈਂ ਕਿਹਾ ਏਦਾਂ ਏਦਾਂ ਗੱਲ ਵਾ ਤੇ ਉਹਨੂੰ ਲੋੜ ਵਾ ਪੈਸਿਆਂ ਦੀ, ਤੇ ਉਹ ਏਦਾਂ ਕਹਿਣ ਡਿਆ ਵਾ। ਕੋਈ ਨੀ ਕੋਈ ਨੀ, ਅਸੀਂ ਕ- ਲੈ ਜਾਂਗੇ ਕੱਲ ਨੂੰ। ਤੇ ਤੂੰ ਆਪਣਾ ਏਦਾਂ ਕਰ, ਮੈਨੂੰ ਸਕੈਨਰ ਸੈਂਡ ਕਰ ਦੀ, ਮੈਂ ਤੈਨੂੰ ਪੈਸੇ ਪਾ ਦਿੰਦਾ ਵਾ ਤੇ ਤੂੰ ਆਪਣਾ ਕੰਮ ਕਰਵਾ ਜਿਹੜਾ ਵੀ ਕਰਨਾ ਵਾ, ਠੀਕ ਆ? ਹਾਂ ਪਾ ਦਈ ਹੁਣ ਮੈਨੂੰ, ਆਹੋ ਦਿਮਾਗ ਚੋਂ ਨਾ ਕੱਢ ਲਈ, ਤੇ ਜੇ ਪਾਵੇਂਗਾ ਤੇ ਫੇਰ ਹੀ ਮੈਂ ਪੈਸੇ ਪਾਉਣੇ ਤੈਨੂੰ। ਹਾਂ ਠੀਕ ਆ ਠੀਕ ਆ, ਕੋਈ ਨਹੀਂ। ਹਾਂ ਠੀਕ ਆ, ਚੱਲ ਕਰਦੇ ਮੈਨੂੰ ਤੇ ਚੱਲ ਠੀਕ ਆ, ਮੈਂ ਵੀ ਕਰਾਂ ਕੋਈ ਕੰਮ ਕਰ, ਤੇ ਬਾਕੀ ਤੂੰ ਫਿਕਰ ਨਾ ਕਰ, ਆਪਾਂ ਲੈ ਜਾਂਗੇ ਸਵੇਰ ਨੂੰ। ਠੀਕ ਆ।
ਬੜੀ ਕੋਸ਼ਿਸ਼ ਕੀਤੀ ਏ ਮੈਂ ਵੀ ਪਤਾ ਲੱਗ ਜੇ ਕਰਦੇ ਕੀ ਫਿਰਨ ਡਏ ਨੇ। ਕੋਈ ਨਹੀਂ, ਮੈਂ ਵੀ ਪਿੰਦਾ ਰਾਂ ਕਰਕੇ ਤਾਂ ਛੱਡਾਂਗਾ ਪਤਾ। ਮੰਮੀ।
ਹਾਂ ਪੁੱਤ।
ਇੱਧਰ ਆਣ ਕੇ ਬਹੁਤ ਕੰਮ ਛੱਡੋ।
ਵੀ ਕੀ ਕੰਮ ਵਾ, ਕੀ ਗੱਲ ਵਾ?
ਪਤਾ ਨਹੀਂ ਮੰਮੀ ਗੱਲ ਕੀ ਏ।
ਹਾਂ।
ਉਹ ਕੰਮ ਕਰਦੇ ਫਿਰਨ ਡਏ ਨੇ ਤਾਈ ਹੁਣੀ।
ਤਾਈ ਹੁਣੀ?
ਆਹੋ।
ਕਿਹੜਾ ਕੰਮ ਕਰਦੇ ਫਿਰਦੇ ਆ?
ਇਹੋ ਤਾਂ ਪਤਾ ਨਹੀਂ ਲੱਗਣ ਡਿਆ।
ਅੱਛਾ।
ਅੱਗੇ ਪਹਿਲਾਂ ਤੇ ਸਣੀ ਅਤੇ ਭਾਬੀ ਨਾਲ ਡਿਆ ਲੜਨ, ਮੁੜ ਕੇ ਭਾਬੀ ਗਈ ਮੰਮੀ ਕੋਲ।
ਅੱਛਾ। ਹਾਂ।
ਹੁਣ ਇਹ ਕੋਈ ਗੱਲ ਕਰਨ ਡਿਆ ਫੋਨ ਤੇ ਪੈਸਿਆਂ ਪੂਸਿਆਂ ਦੀ।
ਅੱਛਾ।
ਮੈਂ ਬੜਾ ਚਾਰਾ ਕੀਤਾ ਪਰ ਪਤਾ ਨਹੀਂ ਲੱਗਾ।
ਵੇ ਪੈਸਿਆਂ ਦੀ ਕਾਹਦੀ ਗੱਲ ਕਰਦਾ ਵਾ? ਮੱਝ ਤੇ ਇਹਨਾਂ ਨੇ ਲੈਂਦੀ ਆ ਤੇ ਇੰਨਾ ਅੰਤਰਾ ਪੈਸਾ ਉੱਤੋਂ ਉਤਰਨ ਡਿਆ ਵਾ ਇਹਨਾਂ ਨੂੰ।
ਮੰਮੀ, ਕੋਈ ਨਾ ਕੋਈ ਗੱਲ ਹੈਗੀ ਜ਼ਰੂਰ ਜੀ।
ਗੱਲ ਤੇ ਹੋਊਗੀ ਕੋਈ ਨਾ ਕੋਈ, ਪਰ ਇੰਨਾ ਪੈਸਾ ਵੀ ਨਹੀਂ ਹੈਗਾ ਜਿਹੜੀ ਪੈਸਿਆਂ ਦੀ ਗੱਲ ਕਰਦਾ ਵਾ। ਮੈਂ ਜਾਣਦੀ ਨਾ ਇਹਨਾਂ ਨੂੰ ਚੰਗੀ ਤਰ੍ਹਾਂ।
ਫਿਰ ਮੰਮੀ ਇੱਕ ਤੇ ਇਹਨਾਂ ਨੂੰ ਕਪੱਤ ਵੀ ਪਿਆ ਏ।
ਪਤਾ ਕੀ ਗੱਲ ਵਾ?
ਤੈਨੂੰ
ਉਹ ਤਾਂ ਮੈਂ ਨਾ ਚੰਗਾ ਪਿਆ ਹੀ ਰਹੇ ਸਗੋਂ।
ਨੀ ਪਤਾ ਤੇ ਰਹਿਣਾ ਹੀ ਰਹਿਣਾ ਇਹਨਾਂ ਦੇ ਘਰ, ਉਹ ਨੀ ਗਾ ਹਟਣਾ, ਨੀਂਦ ਦੇ ਮਾੜੇ ਜਿਹੇ ਹੋਏ ਤੇ।
ਆਹੋ, ਤੇ ਜੇ ਮੈਂ ਨਵਦੀਪ ਨੂੰ ਕਿਹਾ ਕਿ ਜਾ ਕੇ ਚੱਲ ਭਾਬੀ ਨਾਲ ਮੈਂ ਕਿਹਾ ਮਾੜਾ ਮੋਟਾ ਕਰ ਹੀ ਲੈਂਦੀ ਗੱਲ, ਉਹ ਅਹੇ ਜੀ ਨਾ ਮੈਂ ਤੇ ਸੱਚੀ ਸਵਿੱਤਰੀ ਆ।
ਹੂੰ ਆਹੋ, ਇਹਦਾ ਸਰਿਆ ਹੀ ਪਿਆ ਵਾ, ਐਡੀ ਵੱਧ ਵਾ ਕਿ ਗੱਲ ਨਹੀਂ ਕਰਨ ਵਾਲੀ ਕੋਈ ਹੈ।
ਤੇ ਹੋਰ ਮੇਰੀ ਤੇ ਗੱਲ ਮੰਨੀ ਹੈ ਨਹੀਂ। ਮੈਂ ਕਿਹਾ ਚੱਲ ਉਹਦੇ ਕੋਲ ਮੂੰਹ ਕਢਾ ਲੈ,
ਨਹੀਂ, ਜੇ ਬੰਦਾ ਕੋਈ ਗੱਲ ਸੁਣ ਲੇ ਜਾਂ ਪਿਆਰ ਨਾਲ ਪੁੱਛ ਲੇ ਤੇ ਇਹਦੇ ਵਿੱਚ ਮਾੜਾ ਬਣ ਜਾਂਦਾ ਭਲਾ, ਸ਼ਦੈਣ ਜਿਹੀ।
ਉਨ- ਉਹਨੇ ਇਹਨੂੰ ਦੱਸ ਦੇਣਾ ਸੀ।
ਜੇ ਦੱਸ ਦੇਣਾ ਸੀਗਾ, ਇਹਦੇ ਨਾਲ ਬਥੇਰਾ ਕਰਦੀ ਹੁੰਦੀ ਸੀਗੀ, ਇਹ ਤਾਂ ਜਾਣ ਬੁੱਝ ਕੇ ਪਾਸੇ ਮਾਰਦੀ ਫਿਰਦੀ ਆ।
ਤੇ ਹੋਰ ਹੂੰ
ਆ ਮੈਂ ਮੇਰੀ ਗੱਲ ਸੁਣ ਲਾ, ਡਈ ਰੋਟੀਆਂ ਪਕਾਉਣ ਤੇ ਮੈਂ ਜਾ ਕੇ ਤੇ ਉਦਾਂ ਹੀ ਪੁੱਛਿਆ, ਮੈਂ ਕਿਹਾ ਸ਼ਰਨ ਪੁੱਤ ਕੀ ਗੱਲ ਵਾ?
ਹੂੰ ਅੱਛਾ
ਤੇ ਫਿਰ ਥੋੜਾ ਜਿਹਾ ਉਹਦਾ ਫੋਲਿਆ ਢਿੱਡ ਮੇਰੇ ਨਾਲ, ਆਂਦੀ ਵੀ ਚਾਚੀ ਜੀ ਮੇਰੀ ਗੱਲ ਨੀ ਗਾ ਮੰਨਦਾ ਸਨੀ।
ਅੱਛਾ ਠੀਕ ਹੈ,
ਆਹੋ, ਚੱਕਰ ਚੱਲਣ ਡਿਆ ਵਾ ਪੁੱਤ ਕੋਈ, ਤੇ ਵੇਖੀ ਜਾਈ ਅੰਦਰ ਦੀਆਂ ਪੱਕੀਆਂ ਬਾਹਰ ਹੀ ਆਉਣੀਆਂ ਵਾ।
ਕੋਈ ਨਹੀਂ ਕਿੰਨੇ ਕੁ ਦਿਨ ਉਹ ਤੇ ਹੋਣੀਆਂ ਹੋਣੀਆਂ ਨੇ।
ਆਹੋ, ਤੂੰ ਵੇਖੀ ਜਾਈ ਬਣਦਾ ਕੀ ਇਹਨਾਂ ਦਾ, ਨਾਲੇ ਜਿਹੜੀਆਂ ਸਾਡੇ ਨਾਲ ਇਹਨਾਂ ਨੇ ਕੀਤੀਆਂ ਵਾ ਨਾ, ਉਹ ਵੀ ਤੇ ਆਉਣੀਆਂ ਨਾ ਸਾਹਮਣੇ।
ਮੰਮੀ ਬੇਈਮਾਨੀ ਕੀਤੀ ਜਿਹੜੀ ਉਹ ਕਦੇ ਛੁਪੀ ਰਹਿੰਦੀ ਹੈ।
ਹੈਂ, ਸਹੀ ਗੱਲ ਵਾ ਪੁੱਤ, ਆਪਣਾ ਆਪ ਬਣਾ ਗਏ ਆ।
ਆ ਉਹ ਤੇ ਹੈਗਾ ਏ, ਕੋਈ ਨਹੀਂ ਅਸੀਂ ਵੀ ਬਣਾ ਲਾਂਗੇ।
ਹੈਂ, ਸਾਨੂੰ ਤਾਂ ਸਾਂਝੇ ਘਰੋਂ ਮਿਲਿਆ ਹੀ ਕੁਛ ਨਹੀਂ।
ਅਸੀਂ ਕਿਹੜਾ ਵੀ ਕੋਈ ਕਰਦੇ ਨਹੀਂ ਆ, ਅੱਗੇ ਤੇ ਕਰਦੇ ਹਾਂ ਤੇ ਸਾਂਭੀ ਇਹ ਜਾਂਦੇ ਸੀ।
ਚੱਲ ਕੋਈ ਨਹੀਂ, ਹਾਂ ਸਾਂਭੀ ਇਹ ਜਾਂਦੇ ਇਹ ਵੇ, ਇੰਨੇ ਸਾਲ ਹੋ ਗਏ ਆ ਸਾਨੂੰ ਖਾ ਹੀ ਛੜਿਆ ਇਹਨਾਂ ਨੇ। ਕੋਈ ਗੱਲ ਨਹੀਂ, ਹੁਣ ਵੇਖੀ ਉਦਾਂ ਹੀ ਨਿਕਲਣਾ ਸਾਰਾ ਕੁਛ ਇਹਨਾਂ ਦਾ, ਵੇਖੀ ਜਾਈ ਹੁਣ ਤੂੰ।
ਤੇ ਹੋਰ
ਪਰ ਨਾ ਜਿੱਥੋਂ ਤੱਕ ਮੈਨੂੰ ਪਤਾ ਵਾ ਨਾ, ਇਹਨਾਂ ਦੀ ਨਹੁੰ ਦਾ ਹੀ ਚੱਕਰ ਚੱਲਣ ਡਿਆ ਕੋਈ, ਉਹਦੇ ਨਾਲ ਨੀ ਗੀ ਹੁਣ ਬਣਦੀ।
ਚਲੋ ਹੂੰ
ਉਹ ਹੁਣ ਜਵਾਬ ਦਿੰਦੀ ਆ ਠੋਕ ਠੋਕ ਕੇ। ਤੇ ਤੈਨੂੰ ਪਤਾ ਹੀ ਆ ਨਾ ਆਪਣੀ ਤਾਈ ਦਾ, ਜਸਵਿੰਦਰ ਕੌਰ ਦਾ, ਹੈਂ, ਉਹ ਜਰਦੀ ਆ ਕਿਸੇ ਨੂੰ ਪ੍ਰਧਾਨਗੀ ਦਿੰਦੀ ਆ?
ਇਹ ਤਾਂ
ਜਿਹੜਾ ਬੰਦਾ ਆਪ ਪ੍ਰਧਾਨ ਰਹਿਣਾ ਹੋਇਆ ਸਾਰੀ ਉਮਰ, ਉਹ ਅਗਲੇ ਬੰਦੇ ਨੂੰ ਪ੍ਰਧਾਨਗੀ ਦਊਗਾ ਬੜਾ?
ਨਾ
ਇਹ ਸੋਚ।
ਮੰਮੀ ਜੇ ਤੇ ਭਾਬੀ ਆਉਂਦੀ ਤੁਹਾਡੀਆਂ ਗੱਲਾਂ 'ਚ ਥੋੜਾ ਜਿਹਾ ਉਹਨੂੰ ਹੋਰ ਪੰਪ ਦਿਓ।
ਹੂੰ ਮੈਂ ਕਿਹਾ ਤੂੰ ਫਿਕਰ ਨਾ ਕਰ, ਤੂੰ ਵੇਖੀ ਜਾ।
ਆਹੋ, ਤੇ ਪਰ ਇੱਕ ਗੱਲ ਹੈ, ਧਿਆਨ ਰੱਖਿਆ ਕਰੋ ਕੋਈ ਵੇਖ ਨਾ ਲਏ।
ਜੇ ਮੈਂ ਧਿਆਨ ਰੱਖ ਕੇ ਗਈ ਸੀਗੀ, ਆਲੇ ਦੁਆਲੇ ਵੇਖ ਕੇ ਮੈਂ ਫੇਰ ਗਈ ਉਹਦੇ ਲਾਗੇ ਰਸੋਈ 'ਚ।
ਆਹੋ
ਤੇ ਪਰ ਇੱਕ ਗੱਲ ਆ ਵੀ ਗੱਲ ਉਹ ਦੱਸ ਦਿੰਦੀ ਓ, ਤੇ ਹੁਣ ਜਿੱਦਣ ਮੇਰੇ ਕਾਬੂ ਆ ਗਈ ਮੈਂ ਪੰਪ ਚੰਗਾ ਮਾਰ ਦੇਣਾ।
ਮੰਮੀ ਉਹਦੇ ਨਾਲ ਫਿਰ ਬਣਾ ਕੇ ਰੱਖੋ।
ਤੂੰ ਫਿਕਰ ਕਾਹਨੂੰ ਕਰਨਾ ਸ਼ਦਾਈਆ, ਤੂੰ ਵੇਖੀ ਜਾਈ ਮਾਂ ਆਪਣੀ ਦਾ ਕਮਾਲ, ਉਹਦੇ ਨਾਲ ਤੇ ਮੈਂ ਬਣਾ ਕੇ ਰੱਖੂ ਹੁਣ ਚੰਗੀ ਤਰ੍ਹਾਂ।
ਆਹੋ, ਜੇ ਮਿਲਦੀ ਹੈ ਨਾ ਹੁਣ ਕਿਤੇ ਤੇ ਪੁੱਛੋ ਗੱਲ ਕੀ ਹੈ, ਸਾਨੂੰ ਤੇ ਰੋਟੀ ਨਹੀਂ ਪਚਣੀ ਉਹਨਾਂ ਚਿਰ।
ਹੂੰ ਚੱਲ ਕੋਈ ਨੀ, ਤੂੰ ਫਿਕਰ ਕੋ ਕਰਦਾ, ਮੈਂ ਜਾਨੀ ਆ ਬਾਹਰ, ਰੱਖਣੀ ਆ ਧਿਆਨ ਜਾ ਕੇ ਮੈਂ।
ਆਹੋ ਆਹੋ ਕਰੋ, ਹਾਂ ਕਰਿਓ ਕਰਿਓ ਤੇ ਮੈਂ ਆਉਣਾ ਵਾਂ।
ਆਹੋ ਠੀਕ ਵਾ, ਕੋਈ ਨੀ ਪੁੱਤ, ਇਹਨਾਂ ਦਾ ਪਤਾ ਤੇ ਮੈਂ ਮਿੰਟ ਵਿੱਚ ਲਾ ਲੈਣਾ ਵਾ ਵੀ ਕਿਹੜੀ ਖਿਚੜੀ ਪਕਾਉਂਦੇ ਫਿਰਦੇ ਅੰਦਰ ਅੰਦਰ। ਹੈਂ, ਕੋਈ ਨੀ, ਇਹਨਾਂ ਦੀ ਨਹੁੰ ਨੇ ਮੇਰੇ ਕਾਬੂ ਆਉਣਾ ਵਾ, ਉਹਨੂੰ ਵੇਹਨੀ ਆ ਵੀ ਕਿੱਥੇ ਕੁ ਵਾ।
ਵੇਖਿਆ ਜਦੋਂ ਸਾਗ ਬਣਿਆ ਕਿੰਨਾ ਸਵਾਦ ਬਣਨਾ।
ਮੈਂ
ਇੰਨੀ ਸਰੋਂ ਤਾਂ ਨਹੀਂ ਹੈਗੀ ਜਿੰਨੇ ਮੇਥੇ ਆ ਵਿੱਚ, ਮੇਥੀ ਵੀ ਪਾਈ, ਪਾਲਕ ਵੀ ਪਾਈ ਤੇ
ਮੇਥੇ ਵੀ, ਮੇਥੀ ਵੀ, ਪਾਲਕ ਵੀ, ਤੇ ਚੀਜ਼ਾਂ ਬੜੀਆਂ ਪੈ ਗਈਆਂ ਵਿੱਚ ਹੈ।
ਤੇ ਹੋਰ ਸਾਗ ਦੇ ਵਿੱਚ ਦੋ ਕੁ ਗੰਦਲਾਂ ਹੀ ਆ।
ਮੈਂ ਨਾ ਮਲਾਈ ਵਰਗਾ ਬਣੂਗਾ।
ਵੇਖ ਕਿੱਡੀ ਆਖਰ ਆਈ ਆ, ਵਿਹੜੇ 'ਚ ਬਹਿ ਕੇ ਤੇ ਕਿੱਦਾਂ ਡਿਆ ਚੀਰਨੀਆਂ ਲਾਉਣ ਜਨਾਨਾ ਜਿਹਾ। ਓਦਾਂ ਮਨਜਿੰਦਰ ਨੂੰ ਆਂਦਾ ਈ ਉਹ, ਹੈਂ, ਜੀਵਨ ਦੇ ਥੱਲੇ ਲੱਗਾ, ਥੱਲੇ ਤੇ ਆਪ ਲੱਗਾ ਵਾ, ਵੇਖ ਚੀਰਨੀਆਂ ਵੇਖ ਲਾਉਂਦਾ।
ਖੇਚਲ ਵੀ ਬੜੀ ਆ, ਕਰੇ ਬੰਦਾ ਕੀ ਹੈ।
ਤੇ ਹੋਰ ਇਹ ਤਾਂ ਸਾਰਾ ਦਿਨ ਲੰਘ ਜਾਂਦਾ ਵਾ ਜਦੋਂ ਸਾਗ ਬਣਾਓ ਬਸ।
ਸਾਗ ਬਣਾਉਣਾ ਕਿਤੇ ਸੌਖਾ ਥੋੜਾ ਵਾ।
ਤੇ ਹੋਰ।
ਵੇਖ ਕਿਤੇ ਹੈ ਮਾਸਾ ਇਹਨੂੰ ਵੀ ਕੋਈ ਆ ਜਾਊਗਾ ਤੇ ਕੀ ਕਹੂਗਾ? ਕਰਦੇ ਕੀ ਫਿਰਦੇ ਆ।
ਚੀਰਨੀ ਖਲੋ ਗਈ ਜਾਪਦੀ।
ਲੈ ਤੁਸੀਂ ਤੇ ਇੰਜ ਡਏ ਜੇ ਜਿੱਦਾਂ ਨਾ ਪੱਠੇ ਕੁੱਤਰਨ ਵਾਲੇ ਟੋਕੇ 'ਚ ਡਏ ਹੁੰਦੇ, ਇਹਦੇ 'ਚ ਦੋ ਦੋ ਪੱਤੇ ਲਾਓਗੇ ਤਾਂ ਸੌਖਾ ਕੁਤਰਿਆ ਜਾਏਗਾ।
ਵੇਖਾਂ ਤੀਜੇ ਦਿਨ ਸਾਗ ਧਰ ਕੇ ਬਹਿ ਜਾਂਦੀ ਆ। ਇਹਨਾਂ ਦੀਆਂ ਧੁੰਨੀਆਂ ਹੀ ਹਰੀਆਂ ਹੋ ਜਾਣੀਆਂ ਵਾ ਖਾ ਖਾ ਕੇ ਸਾਗ, ਰੱਜਦੇ ਹੀ ਨਹੀਂ ਕਿਤੇ ਤੇ।
ਚੱਲ ਇਹ ਖੇਚਲ ਦਾ ਕੰਮ ਹੀ ਓ। ਉਹਦਾ ਇੱਕ ਗੱਲ ਹੀ, ਇਹਨੂੰ ਜਿੰਨਾ ਤੜਕੀ ਜਾਓ ਨਾ ਓਨਾ ਹੀ ਸਵਾਦ ਹੋਈ ਜਾਂਦਾ ਵਾ। ਖਾਣ ਵਾਲਾ ਵੀ ਢੀਠ ਤੇ ਸਾਗ ਵੀ ਢੀਠ।
ਹਾਂ, ਇਹ ਤਾਂ ਗੱਲ ਹੈਗੀ ਜੇ, ਪਰ ਇਹ ਹੈ ਨਾ ਉਧਰ ਵੀ ਸਾਰਾ ਦਿਨ ਲੰਘ ਜਾਂਦਾ ਵਾ।
ਹੈਂ ਇਹ ਤੇ ਹੈ ਹੀ ਆ ਫਿਰ। ਚੱਲ ਕੋਈ ਨਹੀਂ, ਮੈਂ ਨਾਲ ਤੇਰੇ ਬਣਾ ਦਾਂਗਾ, ਅੱਗੋਂ ਅੱਗੋਂ ਮੈਂ ਡਾਈ ਜਾਊਂਗਾ। ਮੈਂ ਵਿਹਲਾ ਹੀ ਆ, ਸਿਆਲ ਹੁਣ ਮੈਂ ਇੱਥੇ ਕਰਨ ਡਿਆ।
ਚੱਲ ਕੋਈ ਨੀ, ਏਦਾਂ ਰਲ ਮਿਲ ਕੇ ਹੀ ਆ ਨਾ, ਇਹ ਤਾਂ ਨਾ ਇਕੱਲੇ ਬੰਦੇ ਦਾ ਕੰਮ ਨਹੀਂ ਹੈ, ਨਾਲ ਕੋਈ ਲੱਗੇ ਨਾ ਤੇ ਇੰਨੇ ਦੇ ਨਾਲ ਛੇਤੀ ਕੰਮ ਹੋ ਜਾਂਦਾ ਵਾ।
ਮੈਂ ਕਿਹਾ ਤੂੰ ਕੁਤਰ ਕੇ ਮਿੰਟੋ ਮਿੰਟੀ ਮਰਜੀ ਅੱਗ ਬਾਲ, ਤੂੰ ਆਪਣੇ ਕੰਮ ਕਰਦੀ ਰਹੀਂ ਤੇ ਮੈਂ ਚੁੱਲ੍ਹੇ ਅੱਗੇ ਬਹਿ ਕੇ ਅੱਗ ਬਾਲੀ ਜਾਊਂਗਾ। ਬਣਿਆ ਹੀ ਲੈ।
ਚਲ ਜੇ ਜੇ ਇੰਨਾ ਕੁ ਸਾਥ ਨਾਲ ਦੇ ਦੋ ਤੇ ਮੁੜ ਕੇ ਟਾਈਮ ਨਾਲ ਧਾਰਾਂ ਕੱਢਣ ਵਾਲੇ ਬਣਾਂਗੇ।
ਤੇ ਹੋਰ ਤੂੰ ਫਿਕਰ ਨਾ ਕਰ।
ਹੈਂ।
ਵੇਖਾਂ ਸਾਰੀ ਉਮਰ ਤੇ ਮੁਖਤਾਰੀਆਂ ਕਰ ਛੜੀਆਂ ਸਾਂਝੇ ਘਰ ਵਿੱਚ, ਤੇ ਹੁਣ ਵੇਖਾਂ ਅੱਗ ਡਾੜਾ ਮਰਚ ਲਿਆਈ ਓ ਜਨਾਨੀ ਨਾਲ ਸਾਗ ਕੁਤਰ ਕੁਤਰ ਕੇ। ਤੇ ਉਧਰ ਮੇਰੇ ਵਾਲਾ ਹੀ ਉਹ ਕਿਤੇ ਕਿਤੇ ਕੱਖ ਭੰਨ ਕੇ ਦੋਹਰਾ ਨਹੀਂ ਕਰਨਾ, ਆਪਣੀਆਂ ਹੀ ਮਰਜ਼ੀਆਂ ਕਰਦਾ ਰਹਿੰਦਾ ਸਾਰਾ ਦਿਨ। ਚੱਲ ਕਰਨ ਦੇ ਇਹਨਾਂ ਨੂੰ, ਬਣਾ ਲੈਂਦੇ ਇੱਕ ਵਾਰੀ, ਅੱਜ ਮੈਂ ਸਾਰਾ ਹੀ ਪਾ ਕੇ ਲੈ ਜਾਣਾ।
ਚੱਲ ਮੇਰੇ ਡਹਿਣ ਨਾਲ ਵੀ ਤੇਰਾ ਕੰਮ ਵਾਹਵਾ ਗਾਂਹ ਜਾਣ ਡਿਆ ਵਾ।
ਲੈ ਇਕੱਲੇ ਬੰਦੇ ਤੋਂ ਨਹੀਂ ਇਹ ਕੰਮ ਹੁੰਦਾ, ਜੇ ਚੀਰਨੀ ਘੜੀ ਘੜੀ ਲਾਵਾਂ ਨਾ ਤੇ ਫਿਰ ਇਹ ਆ ਵੀ ਇਹ ਖਲੋ ਜਾਂਦੀ ਹੈ।
ਚੀਰਨੀਆਂ ਲਾਉਣੀਆਂ ਸੀ ਕਿ ਤੂੰ ਇਹਨੂੰ ਕੁਤਰਨਾ ਸੀ?
ਮੈਨੂੰ ਤੇ ਏਡੇ ਬੁਰੇ ਲੱਗਦੇ ਨਾ ਦੋਵੇਂ ਜੀ ਵਿਹੜੇ 'ਚ ਬੈਠੇ, ਕਿੱਦਾਂ ਮੁਣ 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 ਕਰਨ ਡਏ ਮੂੰਹ ਨਾਲ ਮੂੰਹ ਜੋੜ ਕੇ, ਜਿੱਦਾਂ ਸੱਜਰਾ ਮੁਕਲਾਵਾ ਆਇਆ ਹੁੰਦਾ ਇਹਨਾਂ ਦਾ। ਹੈ ਸ਼ਰਮ ਹੀ ਹੈ ਨੀ ਮਾਸਾ ਕਿਤੇ, ਨਹੁੰ ਵਿਹੜੇ 'ਚ ਤੁਰੀ ਫਿਰਦੀ ਆ, ਨਹੁੰ ਨੂੰ ਤਾਂ ਪਤਾ ਨੀਗਾ ਕਿਤੇ ਪੱਲੇ ਨੀ ਬੰਨ੍ਹਦੀ ਏ। ਹੈ ਬੰਦਾ ਜੀ ਪਿੱਛੇ ਲਾਇਆ ਹੁਣ ਵੇਖਾਂ ਸਾਗ ਨਾਲ ਰਝਾਉਂਦਾ ਫਿਰਦਾ ਵਾ।